ਹੁਣ ਬੰਦੇ ਦੇ ਵੱਸ ਨਹੀਂ ਹੈ, ਜਿਹਨੂੰ ਬਹੁਤ ਕ੍ਰੋਧ ਆਉਂਦਾ ਉਹ ਕੀ ਕਰੇ? ਜਿਹਦਾ ਮਨ ਵਿਸ਼ਿਆਂ ਵਿਕਾਰਾਂ ਵੱਲ ਦੌੜਦਾ ਉਹ ਕੀ ਕਰੇ? ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਦਵਾਈ ਦੱਸੀ ਸਨ। ਕਹਿੰਦੇ ਭਾਈ ਇਹਦਾ ਇਲਾਜ ਹੈ। ਮਹਾਰਾਜ ਕੀ ਹੈ? ਕਹਿੰਦੇ ਕ੍ਰੋਧ ਦਾ ਇਲਾਜ ਕਿਸੇ ਡਾਕਟਰ ਕੋਲ ਨਹੀਂ ਹੈ, ਇਹ ਵੀ ਯਾਦ ਰੱਖਿਓ। ਵੈਦਾਂ ਕੋਲ ਇਹਦਾ ਇਲਾਜ ਨਹੀਂ, ਕਿਸੇ ਡਾਕਟਰ ਕੋਲ ਜਾਓ, ਉਹਨੂੰ ਕਹੋ ਮੈਨੂੰ ਕ੍ਰੋਧ ਬਹੁਤ ਆਉਂਦਾ, ਉਹ ਤੁਹਾਨੂੰ ਬੀਪੀ ਦੀ ਦਵਾਈ ਦੇ ਸਕਦਾ, ਕ੍ਰੋਧ ਦੀ ਕੋਈ ਦਵਾਈ ਨਹੀਂ। ਉਹ ਤੁਹਾਨੂੰ ਲਿਖ ਦੇਗਾ ਕੋਲੈਸਟਰੋਲ ਚੈੱਕ ਕਰਾਓ, ਤੁਹਾਡਾ ਬੀਪੀ ਵੱਧਦਾ ਹੋਣਾ। ਪਰ ਸੱਜਣੋ ਕ੍ਰੋਧ ਦੀ ਦਵਾਈ ਕੋਈ ਨਹੀਂ, ਕ੍ਰੋਧ ਦੀ ਦਵਾਈ ਗੁਰੂ ਕੋਲ ਹੈ। ਇਹ ਅਜਮਾ ਕੇ ਵੇਖ ਲਿਓ, ਜੇ ਤੁਹਾਨੂੰ ਬਹੁਤ ਗੁੱਸਾ ਕ੍ਰੋਧ ਆਇਆ ਹੋਵੇ ਉਦੋਂ 5, 10, 20 ਵਾਰ ਕਹਿ ਲਿਓ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਜਦੇ ਕ੍ਰੋਧ ਸ਼ਾਂਤ ਹੋ ਜਾਏਗਾ। 2, 4, 10 ਵਾਰ ਕਹਿ ਲਿਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕ੍ਰੋਧ ਸ਼ਾਂਤ ਹੋਣ ਲੱਗ ਜਾਏਗਾ। ਇਹ ਤਾਂ ਅਜਮਾ।